ਲੋ ਜੀ, ਟਾਈਮ ਹੋ ਗਿਆ 6:40 ਤੇ ਆਪਾਂ ਚੱਲੇ ਆ ਘੁੰਮਣ। ਆਹ ਨੇ ਸਮਰ ਪ੍ਰਤਾਪ ਸਿੰਘ ਜੀ ਪਏ। ਚੱਲੀਏ ਜੀ ਘੁੰਮਣ ਚੱਲੀਏ? ਆ ਟਾਈਗੀ ਪਿਆ। ਹੋ ਗਏ ਆਪਾਂ ਰੈਡੀ ਤੇ ਹੁਣ ਆਪਾਂ ਚੱਲੀਏ।
ਸਮਰ ਨੋ ਨੋ ਪੁੱਤ, ਨੋ ਨੋ।
ਮੈਂ ਕੱਢਾਂ ਗੱਡੀ?
ਹਾਂ, ਤੁਸੀਂ ਛੱਡ ਛੱਡ ਦੋ, ਛੱਡ ਦੋ, ਛੱਡ ਦੋ ਪੁੱਤ। ਥੱਲੇ ਕੁਛ ਵਿਛਾ ਲੈਂਦੇ ਆਪਾਂ ਹਨਾ।
ਵਿਛਾ ਲਓ।
ਥੱਲੇ
ਇਹਦਾ ਪੂਰਾ ਮਨ ਹੈ ਬਈ।
ਠੀਕ ਆ।
ਕਹਿੰਦਾ ਬੰਦਾ ਕੁਰਸੀ 'ਚ ਪਾ ਦਿਓ ਯਾਰ।
ਦੋ ਬਹੁਤ ਆ ਅੱਛੇ ਹਨ।
ਹੋਰ ਦੋ ਬਹੁਤ ਹੈ ਯਾਰ। ਉਹ ਵੀ ਲੈ ਲਈ ਇੱਕ, ਉਹ ਸਾਫ਼ ਕਰਨ ਵਾਲੀ, ਉਹ ਵਾਈਪ ਜੇ।
ਫਿਲਮ ਉਹਦੀ ਲੋੜ ਪਊਗੀ। ਹੁਣ ਤਾਂ ਪੋਟੀ ਕਰਕੇ ਹਟੇ, ਤੁਹਾਡੇ ਆਉਣ ਤੋਂ ਪਹਿਲਾਂ ਜਸਟ ਮੈਂ ਸਾਫ਼ ਕੀਤੀ ਹੈ ਜਦੋਂ, ਪਰ ਪਤਾ ਕੋਈ ਨਹੀਂ ਆ।
ਚਲੋ ਠੀਕ ਹੈ,
ਕਰਦੇ ਆ ਕੋਟੜਾ ਲੈ ਹੀ ਲੈਂਦੇ ਹਾਂ, ਅਖਬਾਰ ਲੈ ਲੈਂਦੇ ਹਾਂ। ਮੈਂ ਕਹਿੰਦੀ ਅਖਬਾਰ ਦੇ ਥੋੜੀ ਜਿਹੀ ਕਾਟਨ ਪਿਆ, ਬਸ ਠੀਕ ਆ ਫਿਰ।
ਲੈ ਲਓ। ਅਖਬਾਰ ਇੱਕ ਪਿਆ ਵੀ ਹੈ ਗੱਡੀ 'ਚ।
ਥੋੜੀ ਜਿਹੀ ਕਾਟਨ ਰੱਖ ਲੈਂਦੇ ਹਾਂ,
ਖੜ ਮੈਂ ਦੇਖ ਕੇ ਆਉਂਦਾ ਅਖਬਾਰ। ਅਖਬਾਰ ਖੋਲ ਕੇ, ਬਾਰੀ ਖੋਲ, ਵਿੱਚੇ ਪਿਆ ਇੱਕ ਅਖਬਾਰ।
ਕਾਟਨ ਰੱਖ ਲੈਂਦੇ ਹਾਂ। ਪਤਾ ਕਿਉਂ? ਕਿਉਂਕਿ ਜੇ ਤੁਹਾਨੂੰ ਗਿੱਲਾ ਕਰਕੇ ਉਹ ਕਰ ਦਾਂਗੇ।
ਚਲੋ
ਕਾਟਨ ਲਿਆਵਾਂ ਮੈਂ।
ਚੱਲ ਟੈਗੀ, ਆ ਜਾ। ਲਾਵਾਂ ਕੁੰਡੇ?
ਹਾਂ, ਕੁੰਡਾ ਲਾ ਲਾ, ਮੇਰਾ ਫੋਨ ਲਿਆ।
ਓਏ ਟੈਗੀ, ਚਲੋ ਜੰਪ।
ਚਾਹੇ ਬੈਕ ਤੋਂ ਚਾਹੇ ਫਰੰਟ ਤੋਂ, ਉਹ ਮੂਹਰੇ ਲੱਗ ਜੋਤ ਕੋਲ ਪਿਆ। ਕਿਵੇਂ ਸਾਰੇ? ਅਸੀਂ ਚੱਲੇ ਸੀ ਘੁੰਮਣ ਬਸ।
ਹੋ ਗਿਆ ਰੈਡੀ ਟੈਗੀ? ਓਏ ਵਿਊ ਦੇ ਦੇ।
ਹਾਂ, ਗੇੜੀ ਗੁੜੀ ਮਾਰਨ ਜਸਟ ਆਹੇ
ਚਲ ਆ ਚੱਲੀਏ।
ਐਵੇਂ ਬਸ ਸ਼ਹਿਰ ਦੀ ਗੇੜੀ ਤੇ ਪਾਰਕ, ਬਾਕੀ ਥੋੜਾ ਮੋਟਾ ਕੋਈ ਕੰਮ ਹੋਊਗਾ ਉਹ ਕਰਾਂਗੇ।
ਚਲੋ
ਸਮਰ ਵੀ ਚੱਲੇ ਸਾਡੇ ਨਾਲ।
ਚਲੋ ਜੀ, 6 ਮੀਟਰ
ਰਿਕਾਰਡਿੰਗ ਬੰਦ ਕਰ ਦੇ, ਕੀ ਚੱਲ ਰਹੀ?
ਚੱਲ ਰਹੀ ਹੈ। ਹੁਣ ਜਾਵਾਂਗੇ ਆਪਾਂ ਪਾਰਕ, ਹਨਾ ਜੀ?
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਗਰਮੀ ਲੱਗ ਹਾਂਜੀ, ਗਰਮੀ ਲੱਗ ਰਹੀ ਹੈ ਇਹਨੂੰ।
ਓਏ ਕਿਆ ਕਹਿੰਦਾ ਇਹ
ਕਾਟੋ ਇਹ ਕਾਟੋ, ਉਹ ਦੇਖੋ ਛੋਟਾ ਜਿਹਾ ਡੋਗੀ।
ਜਵਾਕ ਕਿੱਥੇ ਉਰੇ ਹੁੰਦੇ। ਲੋ ਜੀ, ਆਪਾਂ ਪਹੁੰਚ ਗਏ ਆ ਪਾਰਕ।
ਅਸੀਂ
ਬੋਲੋ ਮੈਡਮ।
ਥੋੜੀ ਦੇਰ ਵਾਕ ਵੂਕ ਕਰਕੇ ਕਾਫੀ ਟਾਈਮ ਬਾਅਦ ਆਏ ਆ ਅੱਜ ਤਾਂ ਅਸੀਂ। ਲਾਈਕ ਸਾਰਾ ਦਿਨ ਬਿਜ਼ੀ ਹੋਣ ਕਰਕੇ ਟਾਈਮ ਹੀ ਨਹੀਂ ਲੱਗ ਪਾਉਂਦਾ, ਤੇ ਅੱਜ ਬਸ ਥੋੜੀ ਬਹੁਤੀ ਵਾਕ ਵੂਕ ਕਰਾਂਗੇ। ਟਾਈਗਰ ਬਹੁਤ ਖੁਸ਼ ਹੁੰਦਾ ਪਾਰਕ ਆ ਕੇ, ਟਾਈਗਰ ਦਾ ਬਹੁਤ ਮਨ ਲੱਗਦਾ ਇੱਥੇ, ਤੇ ਕਾਫੀ ਟਾਈਮ ਬਾਅਦ ਆ ਕੇ ਥੋੜਾ ਵਧੀਆ ਲੱਗ ਰਿਹਾ। ਆਲਮੋਸਟ ਮਹੀਨਾ ਹੀ ਹੋ ਗਿਆ ਹਨਾ, ਮਹੀਨਾ ਹੋ ਗਿਆ, ਮਹੀਨੇ ਤੋਂ ਬਾਅਦ ਆਏ ਆ।
ਹਾਂ ਨਹੀਂ, ਮਹੀਨਾ ਤੋਂ ਤਾਂ ਉੱਪਰ ਹੋ ਗਿਆ। ਚਲੋ ਚੱਲੀਏ ਪਾਰਕ ਫਿਰ।
ਸਮਰ ਨੂੰ ਨਾ ਇਹ ਵਾਲੀ ਜਿਹੜੀ ਚੇਅਰ ਜੀ ਆ, ਲਾਈਕ ਪਤਾ ਨਹੀਂ ਇਹਦਾ ਕੀ ਨਾਮ ਸੀ, ਇਸ ਵਾਲੀ ਚੇਅਰ 'ਚ ਘੁੰਮ, ਪਤਾ ਨਹੀਂ ਕਿਹੜਾ ਕੀ ਆ ਯਾਰ, ਨਾਮ ਭੁੱਲ ਗਏ।
ਕਹਿੰਦੇ ਤੇ ਇਹਨੂੰ
ਚਲੋ ਇਸ 'ਚ ਘੁੰਮ ਕੇ ਇਹਨੂੰ ਬਹੁਤ ਵਧੀਆ ਲੱਗਦਾ। ਇਹਦੇ 'ਚ ਚਾਹੇ ਇਹਨੂੰ ਘੰਟਾ ਲਈ ਫਿਰੋ, ਬਹੁਤ ਖੁਸ਼ ਹੁੰਦਾ। ਟਾਈਗਰ ਆਪਣੀ ਮਸਤੀ ਮਾਰ ਰਿਹਾ ਤੇ ਸਮਰ ਦੇ ਡੈਡੂ ਅੱਗੇ ਅੱਗੇ ਜਾ ਰਹੇ ਆ। ਸਮਰ ਚਾਤੀ, ਇਹਦੇ 'ਚ ਤਾਂ ਸਮਰ ਬਹੁਤ ਜ਼ਿਆਦਾ ਖੁਸ਼ ਹੁੰਦਾ, ਬਸ ਚਾਹੇ ਇਹਨੂੰ ਘੰਟਾ ਰੱਖੀ ਰੱਖੋ। ਹਾਂ ਹਾਂ, ਵੈਸੇ ਤਾਂ ਗਰਮੀ ਆ, ਬਟ ਹਵਾ ਚੱਲ ਰਹੀ ਹੈ ਥੋੜੀ ਥੋੜੀ ਤੇ ਟਾਈਗਰ ਨਾਲ ਨਾਲ ਇੰਸਪੈਕਸ਼ਨ ਟੀਮ ਆ ਟਾਈਗਰ ਦੀ। ਹਾਂ, ਅੱਗੇ ਅੱਗੇ ਮੁਆਇਨਾ ਕਰਦੀ ਪਈ ਆ, ਅੱਗੇ ਅੱਗੇ ਘੁੰਮ ਰਿਹਾ। ਸੋ ਚਲੋ ਕਰਦੇ ਆ ਅੱਗੇ ਵੀ ਕੰਟੀਨਿਊ।
ਹੁਣ ਕਹਿੰਦੇ
ਸਮਰ ਤਾਂ ਆਪਣੀ ਨੀਂਦ ਪੂਰੀ ਕਰ ਰਿਹਾ। ਸਮਰ ਕਹਿੰਦਾ ਫਿਰ ਰਾਤ ਨੂੰ ਜਾਗਣਾ ਵੀ ਆ, ਜਗਰਾਤਾ ਵੀ ਹੁੰਦਾ 1-2 ਵਜੇ ਤੱਕ। ਮੰਮੀ ਹੋਰਾਂ ਨੂੰ ਤੰਗ ਕਰਨ ਦੀ ਜੁਗਾੜ ਲਗਾਇਆ ਜਾ ਰਿਹਾ ਵੀ ਹੁਣ ਆਪਣੀ ਨੀਂਦ ਪੂਰੀ ਕਰ ਲਈਏ। ਸੋ ਗਿਆ ਤੇ ਟਾਈਗਰ ਆਪਣੀ ਮਸਤੀ 'ਚ ਘੁੰਮ ਰਿਹਾ। ਵੈਸੇ ਤਾਂ ਟਾਈਗਰ ਦੀ ਲੱਤ ਦਰਦ ਕਰਦੀ ਰਹਿੰਦੀ ਹੈ ਜਦੋਂ ਟਾਈਗਰ ਨੂੰ ਕਹਿ ਦਈਏ, ਪਰ ਜਦੋਂ ਘੁੰਮਣਾ ਹੋਵੇ, ਗੇੜੀ ਗੂੜੀ ਦੀ ਗੱਲਬਾਤ ਹੋਵੇ, ਫਿਰ ਟਾਈਗਰ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਬਹੁਤ ਸ਼ਾਤਿਰ ਆ।
ਖੁੱਲ ਗਈ ਜਾ, ਖੁੱਲ ਗਈ।
ਹਾਂ, ਤੇ ਸਮਰ ਇੰਜੋਏ ਕਰ ਰਿਹਾ ਪੂਰਾ ਗੋਦੀ ਦਾ, ਆਪਣੇ ਡੈਡੂ ਦੀ ਦਾ ਮਜ਼ੇ ਲੈ ਰਿਹਾ ਨੀਂਦ ਦੇ ਪੂਰੇ।
ਕਿੰਨੇ ਕਿੰਨੇ ਕੱਚੇ ਨਹੀਂ ਜਾਂਦੇ।
ਚਲੋ ਜੀ, ਪਾਰਕ ਤੋਂ ਅਸੀਂ ਵਾਪਿਸ ਹੋ ਗਏ ਸੀਗੇ ਤੇ ਅਸੀਂ ਹੁਣ ਚੱਲੇ ਆ ਟਾਊਨ। ਥੋੜਾ ਬਹੁਤਾ ਸੂਟ ਦਾ ਸਮਾਨ ਲੈਣਾ ਸੀਗਾ, ਲੇਸ ਵਗੈਰਾ, ਉਹ ਲੈਣ ਲਈ ਚੱਲੇ ਆ ਤੇ ਗਰਮੀ ਬਹੁਤ ਜ਼ਿਆਦਾ। ਲੇਸ ਲੈਣ ਤੋਂ ਬਾਅਦ ਫਿਰ ਅਸੀਂ ਆਏ ਹਨਾ, ਕਾਫੀ ਜ਼ਿਆਦਾ ਹਵਾ ਚੱਲ ਰਹੀ ਸੀ, ਅੱਛਾ ਲੱਗ ਰਿਹਾ ਸੀ। ਫਿਰ ਅਸੀਂ ਸੋਚਿਆ ਕਿਉਂ ਨਾ ਯਾਰ ਗੰਨੇ ਦਾ ਰਸ ਪੀਤਾ ਜਾਵੇ, ਫਰੈਸ਼, ਬਹੁਤ ਅੱਛਾ, ਬਹੁਤ ਟੇਸਟੀ, ਬਹੁਤ ਵਧੀਆ, ਤਾਜ਼ਾ।
ਰਸ ਪਿਆ ਜਾਏ। ਟਾਈਗਰ ਪਿਆ ਆ, ਗੰਨੇ ਦਾ ਰਸ ਤੇ ਆ ਸੈਮਾ।
ਹਾਂ, ਨੀਂਦ ਪੂਰੀ ਕਰਕੇ ਆਪਣੀ ਉੱਠ ਗਿਆ ਫਾਈਨਲੀ।
ਲਓ ਜੀ,
ਚਲੋ ਜੀ, ਅਸੀਂ ਹੁਣ ਚੱਲੇ ਸੀ ਘਰੇ। ਲੇਸ ਵੀ ਲੈ ਲਈ, ਜੂਸ ਵੀ ਪੀ ਲਿਆ, ਸਮੋਸੇ ਵੀ ਖਾ ਲਏ। ਅੱਛਾ ਮੌਸਮ ਸੀ, ਹਨੇਰੀ ਚੱਲ ਰਹੀ ਆ, ਧੂੜ ਮਿੱਟੀ, ਸਮਰ ਇੰਜੋਏ ਕਰ ਰਿਹਾ। Then ਬਸ ਫਾਈਨਲੀ ਹੁਣ 8, 8:30 ਹੋ ਚੁੱਕੇ ਨੇ, ਘਰੇ ਜਾ ਰਹੇ ਹਾਂ। ਤੇ ਬਸ ਫਿਰ ਅੱਗੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਵਲੌਗ ਡੇਲੀ ਕੰਟੀਨਿਊ ਆਉਣ ਤੇ ਇਹ ਵਲੌਗ ਵੀ ਤੁਸੀਂ ਜਲਦੀ ਸਾਡੇ YouTube channel Sam ਤੇ Nav Vlog ਤੇ ਦੇਖੋਗੇ। ਤੇ ਬਾਕੀ ਹੋਰ then
ਹਨੇਰੀ ਬਹੁਤ ਜ਼ਿਆਦਾ ਆ ਰਹੀ ਹੈ।
ਹਾਂ, ਹਨੇਰੀ ਚੱਲ ਰਹੀ।
ਬਾਕੀ ਫਿਰ ਪੂਰੀ ਜ਼ੋਰਾਂ ਤੇ ਪੂਰਾ ਜ਼ਿਆਦਾ ਹੀ ਪੈ ਗਈ ਲੱਗਦੀ ਹੈ ਨਾ।
ਹਾਂ ਨਾ, ਮਿੱਟੀ ਕਾਫੀ ਉੱਠ ਗਈ ਸੀ।
ਹਾਂ, ਚੱਲ ਮੀਂਹ ਪੈ ਜਾਵੇ, ਬਚੇ ਗਰਮੀ ਤੋਂ।
ਹੋਰ ਥੋੜੀ ਗਰਮੀ ਤੋਂ ਰਾਹਤ ਮਿਲੇਗੀ, ਜਿਹੜਾ 43 45 ਡਿਗਰੀ ਟੈਂਪਰੇਚਰ ਭੱਜਿਆ ਫਿਰਦਾ।
ਉਹ ਜ਼ਿਆਦਾ ਹੀ ਬਈ, ਨਹੀਂ ਤਾਂ ਦੇਖ।
ਹਾਂਜੀ, ਵੈਸੇ ਕਿੱਧਰਲੀ ਹਵਾ?
ਪਤਾ ਨਹੀਂ।
4 ਤਰੀਕ ਨੂੰ ਪਤਾ ਲੱਗੇਗਾ ਕਿੱਧਰਲੀ ਹਵਾ ਸੀ।